ਕਲਯੁਗ ਕੀ ਅੰਧਰੀ ਅੰਧੇਰੀ ਵਰਸੇ ਨਾਲੇ ਮੱਚਦੇ ਫਿਰਨ ਗਿਆਰ। ਮੈਂ ਬੇਨਤੀ ਕਰਦਾ ਵੀ ਫੋਟੋਗ੍ਰਾਫਰ ਇੱਕ ਸੁੰਦਰ ਜੀ ਤਸਵੀਰ ਮਹਾਂਪੁਰਸ਼ਾਂ ਦੀ ਜਿਹੜੀ ਜ਼ਰੂਰ ਵੀ ਅਸੀਂ ਸੁੰਦਰ ਜਿਹੇ ਕੈਮਰੇ ਦੇ ਵਿੱਚ ਖਿੱਚੀਏ। ਔਰ ਸਾਡੇ ਇੱਕ ਵਾਰ ਮੋਸਟ welcome ਕਰਦੇ ਆ ਸਾਡੇ ਸਰਪੰਚ ਸਾਹਿਬਾਨ, ਸਰਪੰਚ ਪਰਮਜੀਤ ਪਾਲ ਜੀ, ਪੰਚ ਰਣਜੀਤ ਸਿੰਘ ਜੀ ਰਾਣਾ ਜੀ, ਹੁਸਨ ਲਾਲ ਪੰਚ ਜੀ, ਬਲਵਿੰਦਰ ਸਿੰਘ ਜੀ ਪੰਚ, ਵਰਿੰਦਰਪਾਲ ਪੰਚ ਔਰ ਸੁਰਿੰਦਰ ਕੌਰ ਪੰਚ ਜੀ ਔਰ ਪਰਮਿੰਦਰ ਕੌਰ ਪੰਚ ਔਰ ਕਿੰਦਾ ਬਾਈਆ ਜੀ, ਸਾਡੇ ਵੀਰ ਸੇਵਾਦਾਰ ਹੀ ਨੇ, ਹਨੀ ਬਾਈਆ ਜੀ, ਤਰਨਜੀਤ ਬਾਈਆ ਤੇ ਸਨੀ ਬਾਈਆ ਜੀ ਕਰਾ ਜੀ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਔਰ ਮਹਾਂਪੁਰਸ਼ਾਂ ਦੇ ਸਰੂਪ ਜਿਹੜੇ ਹੁਣ ਡੇਰੇ ਵਾਲੀ, ਕਿਉਂਕਿ ਡੇਰੇ ਦੇ ਅੰਦਰ ਬਿਰਾਜਮਾਨ ਹੋਣਗੇ, ਸਾਰੀ ਸੰਗਤ ਅਦਬ ਸਤਿਕਾਰ ਕਰਿਓ। ਪੰਨੂ ਬਾਈਆ ਤੇ ਜੀਤੂ ਬਾਈਆ ਦਾ ਵੀ ਧੰਨਵਾਦ ਕਰਦੇ ਆ ਔਰ ਸਾਰੀ ਸੰਗਤ ਆਦਰ ਦੇ ਯੋਗ ਆ। ਮਹਾਂਪੁਰਸ਼ਾਂ ਦੇ ਸਰੂਪ ਜਿਨ੍ਹਾਂ ਨੇ ਬੰਦਗੀ ਦੇ ਵਿੱਚ ਵੱਡਾ ਨਾਮ ਬਣਾਇਆ। ਪੰਜਾਬ ਪੁਲਿਸ ਦੇ ਆਫੀਸਰ ਸਾਹਿਬਾਨਾਂ ਦਾ ਵੀ ਧੰਨਵਾਦ। ਤੇ ਹੁਣ ਟੀਮਾਂ ਦੋਨੋਂ ਗਰਾਊਂਡ ਦੇ ਵਿੱਚ ਆ ਜਾਣ। ਔਰ ਸਾਡੇ ਅਫੀਸ਼ਲ ਬਹੁਤ ਧੰਨਵਾਦ ਜੀ, ਫੌਜੀ ਭਰਾ ਜੀ, ਲਾਲ ਸਿੰਘ ਜੀ ਭਲੋਰੀ ਫਗਵਾੜਾ, ਮੈਂ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ। ਆ ਬੱਚਿਆਂ ਨੂੰ ਬੇਨਤੀ ਆ ਪਲੇਅਰਾਂ ਨੂੰ, ਭਾਜੀ ਆ ਕਲੀਅਰ ਕਰ ਦਿਓ ਯਾਰ ਮੁੱਖ ਸਟੇਜ ਯਾਰ। ਮਹਾਰਾਜ ਦਾ ਸਰੂਪ ਜਿਹੜਾ ਬਿਰਾਜਮਾਨ ਹੋਣ ਜਾ ਰਿਹਾ, ਸ੍ਰੀ ਇੱਕ ਸੌ ਅੱਠ ਧੰਨ ਧੰਨ ਸੰਤ ਮਹਾਂਪੁਰਸ਼ ਸੰਤ ਬਾਬਾ ਓਂਕਾਰ ਨਾਥ ਜੀ, ਕਿ ਬੰਦਗੀ ਦੇ ਵਿੱਚ ਬਹਿ ਕੇ ਵੀ ਮੇਰਾ ਤੇ ਬਾਬਾ ਨੇ ਕਦੀ ਬਹਿ ਕੇ
ਹਾਂਜੀ, ਜੋ ਵੀ ਖਾਨਕੇ ਵਾਲਾ ਸਾਡਾ ਵੀਰ ਸਟੇਜ ਦੇ ਲਾਗੇ ਆਵੇਗਾ, ਜੋ ਵੀ ਸਾਡਾ ਵੀਰ ਖਾਨਕੇ ਦੀ ਧਰਤੀ ਦਾ ਹੈ, ਉਹ ਭਰਾ ਨੂੰ ਬੇਨਤੀ ਜ਼ਰੂਰ ਕਰਨ। ਖਾਨਕੇ ਵਾਲਾ ਸਾਡਾ ਵੀਰ ਪੁੱਜਿਆ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਵਧੀਆ ਕਬੱਡੀ ਟੂਰਨਾਮੈਂਟ ਕਰਵਾਇਆ ਤੇ ਸਾਡਾ ਵੀਰ ਅੱਜ ਦੇ ਇਸ ਕਬੱਡੀ ਕੱਪ ਤੇ ਪੁੱਜਿਆ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਕਰਨ ਖਾਨਕੇ ਵਾਲੇ ਦਾ।
ਹੈਲੋ, ਆਓ ਜੀ ਦੋਨੋਂ ਟੀਮਾਂ ਆਓ ਹੁਣ ਗਰਾਊਂਡ।
ਦੂਸਰੀ ਟੀਮ ਗਰਾਊਂਡ ਦੇ ਵਿੱਚ ਆਵੇ।
ਹੈਲੋ, ਸਟੇਜ ਤੇ ਬੈਠੇ ਆ, ਇਹਨਾਂ ਨੂੰ ਪਤਾ ਲੱਗਦਾ ਵੀ ਪੰਜਾਬੀ 'ਚ ਗੱਲ ਕਰਦੇ ਆ। ਤੁਸੀਂ ਪਲੇਅਰਾਂ ਤੌਰ ਤੇ ਬੈਠੇ, ਪਲੇਅਰਾਂ ਤੌਰ ਤੇ ਸਟੇਜ ਦੇ ਅੱਗੇ ਕੋਈ ਵੀ ਪਲੇਅਰ ਬੈਠਾ ਨੂੰ ਜਿਹੜਾ ਤੁਹਾਨੂੰ ਨਹੀਂ ਸੁਣਦਾ, ਮੈਂ ਪੰਜਾਬੀ ਬੋਲਦਾ। ਜਿਹੜਾ ਮੈਚ ਹੈ ਉਹ ਇੱਥੇ ਰਵੇ। ਚਲੋ ਆਪਾਂ ਆਪਣੇ ਮੈਚ ਦੇ ਹਿਸਾਬ ਨਾਲ ਆ ਯਾਰ। ਕੰਡੇ ਕੋਲ ਕਿੰਨੀਆਂ ਕੁ ਟੀਮਾਂ ਦਾ ਵੇਟ ਹੋਣਾ ਯਾਰ? ਇੱਕ ਤਾਂ ਟੀਮ ਨੇ ਖੇਡਣਾ ਯਾਰ, ਵੀਹ ਇੱਥੇ ਟੀਮਾਂ ਸੱਦੀਆਂ। ਉਹ ਯਾਰ ਜਿਹੜੇ ਟੀਮ ਦਾ ਮੈਚ ਉਹਨੂੰ ਸੱਦੋ।
ਹੈਲੋ, ਆ ਮੈਂ ਬੇਨਤੀ ਕਰਦਾ ਪਹਿਲਾਂ ਤਾਂ ਭਾਜੀ ਆ ਕੰਡੇ ਵਾਲੇ ਵੀਰ ਨੂੰ ਬੇਨਤੀ ਆ ਭਾਜੀ ਕਲੀਅਰ ਕਰਾ।
ਮਾਓਪੁਰ ਤੇ ਫਰੀਦਪੁਰ ਦੀ ਟੀਮ ਦੇ ਖਿਡਾਰੀ ਵੀ ਆ ਜਾਓ। ਬਾਈ ਦੀ ਟੀਮ ਦੋਨੋਂ ਆ ਗਈਆਂ, ਦੋਨੋਂ ਆ ਗਈਆਂ ਟੀਮਾਂ ਜੀ। ਤੇ ਆ ਬੇਨਤੀ ਵੀ ਸਟੇਜ ਕਲੀਅਰ।
ਮਨਪ੍ਰੀਤ ਭੇਟਾ ਜੀ ਫੈਸਲੇ ਕਰਨਗੇ ਮੇਰੇ ਵਾਲੀ ਸਾਈਡ ਫੌਜੀ ਭੁਲੱਥ ਜਿੱਧਰ ਉਧਰ ਜੀ ਹਜੇ।
ਦੂਜੇ ਮੈਚ ਦੀਆਂ ਟੀਮਾਂ ਵੀ ਫਰੀਦਪੁਰ ਦੇ ਮਾਓ ਸਾਹਿਬ, ਸੁਰਖਪੁਰ ਦੇ ਭਾਣੋ ਲੰਗਾ। ਇਹ ਇਹ ਟੀਮਾਂ ਨੂੰ ਬੇਨਤੀ ਹੈ, ਇਹ ਟੀਮਾਂ ਆ ਜਾਓ ਜੀ। ਦੂਜੇ ਮੈਚ ਵਾਲੀ ਪੁਲਿਸ ਟੀਮਾਂ ਜਲਦੀ ਨਾ ਆ ਜਾਓ। ਮਾਓ ਸਾਹਿਬ ਤੇ ਫਰੀਦਪੁਰ ਵਾਲੇ ਮੁੰਡੇ ਕਿੱਥੇ ਆ ਜੀ? ਮਾਓ ਸਾਹਿਬ ਦੀ ਟੀਮ, ਮਾਓ ਸਾਹਿਬ ਫਰੀਦਪੁਰ ਦੀ, ਫਰੀਦਪੁਰ ਵੇਟ ਹੋ ਗਿਆ ਮਾਓ ਸਾਹਿਬ ਵਾਲੇ। ਆ ਜਾਓ ਇੱਧਰ ਆ ਜਾਓ ਯਾਰ, ਜਿਹੜੀ ਟੀਮ ਦਾ ਵੇਟ ਹੋ ਜਾਂਦਾ ਹੈ ਗਰਾਊਂਡ ਦੇ ਇੱਧਰਲੀ ਸਾਈਡ ਆ ਜਾਓ। ਹਾਂ ਵੇਟ ਮਾਓ ਸਾਹਿਬ ਦੇ, ਮਾਓ ਸਾਹਿਬ ਦੇ ਭਾਣੋ ਲੰਗਾ ਤੇ ਸੁਰਖਪੁਰ ਦੀ ਟੀਮ ਬਾਈ ਕਿੱਥੇ ਆ ਸੁਰਖਪੁਰ ਦੀ ਟੀਮ? ਹੱਥ ਖੜਾ ਕਰੋ ਸੁਰਖਪੁਰ ਵਾਲੇ ਮੁੰਡੇ ਆ ਗਏ।
ਭਾਜੀ ਦੂਸਰਾ ਮੈਚ ਟੀਮ ਸੀ ਮਾਓ ਸਾਹਿਬ ਤੇ ਫਰੀਦਪੁਰ। ਆ ਮਾਓ ਸਾਹਿਬ ਤੇ ਫਰੀਦਪੁਰ ਦਾ ਭਾਜੀ ਕਰੋ ਵੇਟ ਦੂਸਰੇ ਮੈਚ ਵਾਸਤੇ। ਤੀਸਰੇ ਮੈਚ ਲਈ ਭਾਣੋ ਲੰਗਾ ਤੇ ਸੁਰਖਪੁਰ। ਗੱਗੀ ਕਲੱਬ ਲੋਪੋ ਵਾਸਤੇ ਜੀ ਮੋਖੇ ਵਾਲੇ ਪਲੇਅਰ ਵੀ ਰੈਡੀ ਹੋ ਜਾਓ ਯਾਰ। ਚੌਥਾ ਮੈਚ ਆ ਥੋੜੇ ਜਿਹਾ ਪਹਿਲੇ ਰਾਉਂਡ ਦੇ ਵਿੱਚ ਦੇਖ।
ਹਾਂਜੀ ਸੁਰਖਪੁਰ ਦੀ ਟੀਮ ਕਿੱਥੇ ਜੀ? ਸੁਰਖਪੁਰ ਦੀ ਟੀਮ ਆ ਗਏ।
ਅਲੀ ਆ ਗਏ।
ਮਾਓ ਸਾਹਿਬ ਤੇ ਫਰੀਦਪੁਰ ਦਾ ਦੂਜਾ ਮੈਚ ਹੋਣਾ, ਟੀਮਾਂ ਦੋਨੋਂ ਤਿਆਰੀ ਕਰ ਲਓ। ਫਿਰ ਤੀਜਾ ਮੈਚ ਹੋਊਗਾ ਭਾਨੋ ਲੰਗਾ ਤੇ ਸੁਰਖਪੁਰ। ਚੌਥਾ ਮੈਚ ਹੋਣਾ ਮੋਖਾ ਗੱਗੀ ਕਲੱਬ ਲੋਪੋ ਦੀ ਟੀਮ। ਹੈਲੋ ਮਾਓ ਫਰੀਦਪੁਰ।
ਦੂਜਾ ਮੈਚ ਭਾਜੀ ਮਾਓ ਮਾਓ ਸਾਹਿਬ ਤੇ ਫਰੀਦਪੁਰ। ਆ ਕਰ ਦਿਓ ਗੀਤੂ ਭਾਜੀ, ਕਰ ਦਿਓ ਥੋੜਾ ਜਿਹਾ। ਹਾਂਜੀ ਹਾਂਜੀ ਇਹਨਾਂ ਦਾ ਹੀ ਹੈ ਜੀ ਬੁਲਾਰਾ, ਉਹੀ ਮੈਚ ਬੋਲੂਗਾ ਜਿਹੜੇ ਅਗਲੇ ਮੈਚ ਹੋਣਗੇ ਮੁਖਾਰਬਿੰਦ ਤੋਂ। ਥੋੜਾ ਜਿਹਾ ਪਹਿਲੇ ਰਾਉਂਡ ਦੇ ਵਿੱਚ ਥੋੜਾ ਜਿਹਾ, ਕਿਉਂਕਿ ਫਿਰ ਟੀਮਾਂ ਦਾ ਤਾਲਮੇਲ ਹੋਣਾ ਜ਼ਰੂਰੀ ਆ। ਔਰ ਆ ਨੋਟ ਕਰ ਲਿਓ ਇਸ ਰਾਉਂਡ ਦੇ ਸਾਢੇ ਗਿਆਰਾਂ ਤੇ ਬਾਰਾਂ।
ਨੰਬਰ ਪੁਆਇੰਟ ਹੋਣਗੇ। ਤੇ ਪਹਿਲਾ ਰਾਉਂਡ ਦੇ ਵਿੱਚ ਇੱਕ ਦੋ ਵਾਰੀ ਆਵਾਜ਼ ਲਾਉਣੀ ਆ ਸੀ, ਤੀਸਰੀ ਆਵਾਜ਼ ਨਹੀਂ ਲਾਉਣੀ ਪਲੇਅਰਾਂ ਨੂੰ। ਮੈਚ ਆਪਣੇ ਤੋਂ ਬਹੁਤ ਆ ਭਾਜੀ, ਕੁਝ ਟੀਮਾਂ ਨਹੀਂ ਵੀ ਐਂਟਰ ਕਰੇ ਫੇਰ ਵੀ ਕੀਤੀਆਂ ਭਾਜੀ। ਹੁਣ ਤੁਸੀਂ ਸਾਡਾ ਸਹਿਯੋਗ ਕਰੋ ਮੇਰਾ ਵੀਰ। ਆਓ ਜੀ, ਅਗਲੇ ਮੈਚ ਲਈ ਮਾਹੌ ਸਾਹਿਬ ਦੀ ਟੀਮ ਤੇ ਫਰੀਦਪੁਰ ਦੀ ਟੀਮ ਖੇਡੂਗੀ ਔਰ ਤੀਸਰਾ ਮੈਚ ਹੈ ਭਾਣੋ ਲੰਗਾ ਤੇ ਸੁਰਗਪੁਰ। ਚੌਥੇ ਮੈਚ ਦਾ ਗੀਤੂ ਬਾਜੀ, ਇਹ ਵੀ ਨਾਲ ਦੀ ਨਾਲੋਂ ਵੇਟ ਕਰੀ ਜਾਓ ਭਾਜੀ, ਕਿਉਂਕਿ ਮੈਚ ਪਹਿਲੇ ਰਾਉਂਡ ਤੇ ਸੀ।
ਗੱਗੀ ਕਲੱਬ ਲੋਪੋ ਤੇ ਮੋਖਾ ਹੈ, ਇਹ ਵੀ ਦੋਨੋਂ ਟੀਮਾਂ ਵੇਟ ਕਰਾ ਕੇ ਗਰਾਊਂਡ ਦੇ ਲਾਗੇ ਆ ਜਾਓ। ਗੱਗੀ ਕਲੱਬ ਲੋਪੋ ਤੇ ਨਾਲ ਮੋਖੇ ਦੀ ਟੀਮ ਹੈ। ਜਿਹੜੀ ਟੀਮ ਪਹਿਲਾਂ ਗਰਾਊਂਡ ਦੇ ਵਿੱਚ ਆਵੇਗੀ, ਉਹ ਟਾਸ ਵਿਨਰ ਹੋਵੇਗੀ। ਪਹਿਲੇ ਰੇਡ ਉਹ ਟੀਮ ਵੱਲੋਂ ਪਾਈ ਜਾਵੇਗੀ, ਜਿਹੜੀ ਟੀਮ ਪਹਿਲਾਂ ਗਰਾਊਂਡ ਦੇ ਵਿੱਚ ਆਵੇਗੀ। ਸੋ ਬੇਨਤੀ, ਟੀਮਾਂ ਜਲਦੀ ਨਾਲ ਤਿਆਰੀ ਕਰਕੇ ਗਰਾਊਂਡ ਦੇ ਲਾਗੇ ਆ ਜਾਓ।
ਬਿਲਕੁਲ ਜੀ, ਕਿਉਂਕਿ ਪਹਿਲਾ ਰਾਉਂਡ ਆ, ਥੋੜ੍ਹਾ ਜਿਹਾ ਅਸੀਂ ਟੀਮਾਂ ਦੇ ਉੱਤੇ ਸਕੋਪ ਰੱਖਣਾ ਹੈ। ਤਲਵੰਡੀ ਮਹਿਮਾ ਤੇ ਆਲਮਪੁਰ ਪੱਕਾ, ਇਹ ਵੀ ਟੀਮ ਰੈਡੀ ਰਵੇ। ਕੌਕੇ ਕਲਾਂ ਵਰਸਿਸ ਚੌਣੇ ਬਾਬਾ ਸਾਹਨਾਥ ਜੀ ਚੰਨਾ, ਇਹ ਵੀ ਟੀਮ ਦੇ ਪਲੇਅਰ ਜਲਦ ਰੈਡੀ ਹੋ ਕੇ ਆ ਜਾਣ। ਲਓ ਦੇਖਾਂਗੇ ਮੁੰਡੇ ਨੇ ਕਹਿੰਦੇ ਇੱਕ ਠੋਕੇ ਜਿਹੜਾ ਬਹੁਤ ਵਧੀਆ ਪ੍ਰਦਰਸ਼ਨ ਕਰਕੇ ਸ਼ਾਨਦਾਰ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਚੱਲ ਵੀ ਖੇਡ ਮੈਦਾਨ ਦੇ ਅੰਦਰ ਰਾਜਪੁਰ ਦੀ ਟੀਮ ਵੱਲੋਂ ਅਗਲੀ ਕਬੱਡੀ ਪਾਉਣ ਲਈ ਗੱਭਰੂ ਨੇ ਕਦਮ ਵਧਾ ਦਿੱਤੇ ਹੈ ਕਿ ਖੇਡ ਦੇ ਮੈਦਾਨ ਅੰਦਰ ਪਹਿਲੀ ਰੇਡ ਪਾਈ ਹੋਵੇ, ਜੱਫਾ ਪੈਂਦਾ ਦੇਖ ਤਾੜੀ ਲੋ। ਖੇਡ ਅੰਕ ਲਿਆ ਕੇ ਜਨਾਲ ਹੱਦੇ ਚ ਖੜਦਾ, ਫੇਰ ਦਿਲ ਗੱਭਰੂ ਦਾ ਉਰਜੂ ਉਰਜੂ ਕਰਦਾ।
ਇਹ ਫਿਰ ਗੱਭਰੂ ਦਾ ਉੱਡੂ ਜੁਜੂ ਕਰਦਾ ਹੈ। ਟੱਕਰ ਸਿਰੇ ਦੀ ਹੋ ਗਈ। ਇੱਕ ਪਾਸੇ ਨੂਰਪੁਰਾ ਦਾ ਮੁੰਡਾ ਤੇ ਦੂਜੇ ਪਾਸੇ ਬੱਲਾਂ ਦੀ ਟੀਮ ਹੈ। ਬੱਲਾਂ ਦਾ ਸੰਦੀਪ ਸਾਡਾ ਵੀਰ ਮੁੰਡਿਆਂ ਨੂੰ ਮਿਹਨਤ ਕਰਵਾਉਂਦਾ ਤੇ ਅਕਸਰ ਹੀ ਕਹਿੰਦੇ ਟੂਰਨਾਮੈਂਟਾਂ ਦੇ ਟੀਮ ਜਿਹੜੀ ਬਹੁਤ ਸੋਹਣੀ ਸਾਡਾ ਵੀਰ ਬਣਾਉਂਦਾ ਹੈ। ਰਾਪੁਰ ਦੀ ਟੀਮ, ਰਾਪੁਰ ਦੀ ਟੀਮ, ਰਾਜਪੁਰ ਬੱਲਾਂ।
ਔਰ ਬਹੁਤ ਵੱਡਾ ਧੰਨਵਾਦ ਹੈ ਮਹਾਂਪੁਰਸ਼। ਮੈਚ ਸਮਾਪਤ ਆ ਜੀ। ਕਿਹੜੀ ਨਾਣੀ ਭਾਜੀ? ਬੱਲਾਂ ਦੀ ਟੀਮ ਜਿੱਤ ਗਈ ਆ ਜੀ, ਨੋਟ ਕਰੋ ਜੀ। ਬੱਲਾਂ ਦੀ ਟੀਮ ਜਿਹੜੀ ਜਾਣਦਾ, ਕਿਉਂਕਿ ਹਜੇ ਤਾਂ ਸ਼ੁਰੂਆਤ ਹੈ। ਆਓ ਜੀ, ਅਗਲੇ ਮੈਚ, ਤੀਸਰੇ ਮੈਚ ਵਾਸਤੇ ਭਾਲੋ।
ਹੈ। ਇਹ ਦੋਨੋਂ ਟੀਮਾਂ ਨੂੰ ਵੀ ਬੇਨਤੀ ਵੀ ਤਿਆਰੀ ਕਰਕੇ ਜਲਦੀ ਨਾਲ।